ਹੁਣ ਫੈਟੀ ਐਸਿਡ ਯਾਨੀ ਕਿ ਐਡੀਪੋਜ਼ ਟਿਸ਼ੂ ਜਾਂ ਫਿਰ ਤੁਸੀਂ ਕਹਿ ਲਓ ਟ੍ਰਾਈਗਲਿਸਰਾਈਡ ਥੋੜੇ ਟੁੱਟਦੇ ਨੇ ਗਲਿਸਰੋਲ ਬੈਕਬੋਨ ਤੋਂ, ਮਤਲਬ ਜਿੱਥੇ ਵੀ ਉਹ ਸਰੀਰ ਨਾਲ ਜੁੜੇ ਹੁੰਦੇ ਨੇ, ਕਿਉਂਕਿ ਸਰੀਰ ਨੂੰ ਐਨਰਜੀ ਚਾਹੀਦੀ ਆ। ਇਹਨੂੰ ਕਹਿੰਦੇ ਨੇ ਫੈਟ ਆਕਸੀਡੇਸ਼ਨ। ਸਿੱਧਾ ਆਉਂਦੇ ਨੇ ਲਿਵਰ ਦੇ ਵਿੱਚ ਤੇ ਉੱਥੋਂ ਫਿਰ ਜਾਂਦੇ ਨੇ ਉਹ ਮਸਲਾਂ ਤੱਕ, ਜਾਂ ਤੁਹਾਡੀ ਬਾਡੀ ਉਹਨਾਂ ਨੂੰ ਫਿਰ ਫ੍ਰੀ ਫੈਟੀ ਐਸਿਡ ਨੂੰ ਯੂਜ਼ ਕਰਦੀ ਆ ਮਾਈਟੋਕਾਂਡਰੀਆ ਦੇ ਥਰੂ, ਜੋ ਕਿ ਐਨਰਜੀ ਫੈਕਟਰੀ ਨੇ, ਜਿੱਥੇ ਤੁਹਾਡੀ ਬਾਡੀ ਉਹ ਸਾਰੀ ਵਾਧੂ ਜਮ੍ਹਾਂ ਹੋਈ ਚਰਬੀ ਨੂੰ ਵਰਤ ਲੈਂਦੀ ਆ ਐਜ਼ ਐਨਰਜੀ ਦੇ ਵਿੱਚ। ਹੁਣ ਚੱਕਰ ਕੀ ਆ ਲਿਵਰ ਗਲਾਈਕੋਜਨ ਦਾ? ਇਹ ਤਾਂ ਭਰੀ ਰੱਖਦੇ ਆ। ਸਭ ਤੋਂ ਵੱਧ ਕਿਹਦੇ ਨਾਲ ਭਰਦੀ ਆ? ਸਿੰਪਲ ਸ਼ੂਗਰ ਨਾਲ। ਪਲੇਟਾਂ ਭਰ ਭਰ ਫਰੂਟ ਖਾਂਦੇ, ਫਰੂਕਟੋਸ ਵੀ ਲਿਵਰ ਗਲਾਈਕੋਜਨ ਨੇ ਭਰਦੀ ਆ। ਹਜੇ ਕੰਪਲੈਕਸ ਕਾਰਬ ਨਾਲ ਘੱਟ ਭਰਦੀ ਆ, ਕਿਉਂਕਿ ਜਿੰਨਾ ਟਾਈਮ ਤੁਹਾਡਾ ਲਿਵਰ ਭਰਿਆ, ਐਚ ਐਸ ਐਲ ਜਾਣੀ ਕਿ ਹਾਰਮੋਨ ਸੈਂਸਿਟਿਵ ਲਾਈਪੇਜ਼ ਐਂਜ਼ਾਈਮ ਅਪ ਨਹੀਂ ਜਾਣਾ, ਜੋ ਕਿ ਫੈਟ ਬਰਨਿੰਗ ਐਂਜ਼ਾਈਮ ਆ। ਹੁਣ ਇੱਕ ਸਿੰਪਲ ਬੰਦੇ ਦਾ ਬਾਰਾਂ ਤੋਂ ਲੈ ਕੇ ਚੌਵੀ ਘੰਟੇ ਲੱਗਦੇ ਨੇ ਲਿਵਰ ਗਲਾਈਕੋਜਨ ਮੁੱਕਣ ਨੂੰ। ਇਸ ਕਰਕੇ ਇੰਟਰਮਿਟੈਂਟ ਫਾਸਟਿੰਗ ਕਰੋ ਵਿਦ ਲੋ ਕਾਰਬ ਡਾਈਟ, ਕਿਉਂਕਿ ਲੋ ਕਾਰਬ ਰੱਖੇਂਗੇ, ਉਹ ਪਹਿਲੀ ਲਿਵਰ ਚ ਗਲਾਈਕੋਜਨ ਘੱਟ ਰਹੂਗਾ ਤੇ ਨਾਲ ਦੀ ਨਾਲ ਇੰਟਰਮਿਟੈਂਟ ਫਾਸਟਿੰਗ ਕਰੇਂਗੇ, ਉਹ ਅੱਠ ਦਸ ਘੰਟੇ ਦੇ ਵਿੱਚ ਲਿਵਰ ਗਲਾਈਕੋਜਨ ਮੁੱਕ ਜਾਂਦਾ। ਉਸ ਤੋਂ ਬਾਅਦ ਫਿਰ ਸਾਰਾ ਇਹ ਫੈਟ ਬਰਨ ਪ੍ਰੋਸੈਸ ਸ਼ੁਰੂ ਹੋ ਜਾਂਦਾ।